ਉਹ ਆਪਦੀਆਂ ਸਹੇਲੀਆਂ ਨੂੰ ਘਰੇ ਆਪਦੀ ਮਾਂ ਦੇ ਸਾਹਮਣੇ ਲੈ ਕੇ ਆ ਜਾਂਦੇ ਸੀਗੇ। ਇੱਕ ਕਮਰੇ 'ਚ ਮੰਨ ਲਾ ਪੁੱਤ ਆਪਦੀ ਸਹੇਲੀ ਨਾਲ ਪੈ ਜਾਂਦਾ ਸੀ, ਦੂਜੇ ਕਮਰੇ 'ਚ ਮਾਂ ਆਪਦੇ ਆਸ਼ਕ ਨਾਲ ਪੈ ਜਾਂਦੀ ਸੀਗੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇਹ ਇੱਕ ਜ਼ਰੂਰੀ ਸੂਚਨਾ ਵੀ ਆ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਸ਼ੇਅਰ ਜ਼ਰੂਰ ਕਰ ਦਿਓ, ਹੋ ਸਕਦਾ ਕੋਈ ਤੁਹਾਡਾ ਆਪਣਾ ਉਸ ਕੰਮ ਤੋਂ ਬਚ ਜਾਵੇ। ਇੱਕ ਔਰਤ ਆ ਜਿਹਦਾ ਪਿੰਡ ਭਗਤੇ ਦੇ ਨੇੜੇ ਆ। ਉਸ ਔਰਤ ਤੋਂ ਆਪਦੇ ਜਵਾਕਾਂ ਨੂੰ ਬਣਾ- ਬਚਾ ਲਓ ਬਈ, ਆਪਦੇ ਜਵਾਕਾਂ ਨੂੰ ਬਚਾ ਲਓ। ਬੜੇ ਮੁੰਡੇ ਉਹਦੀ ਲਪੇਟ ਦੇ ਵਿੱਚ ਆ ਰਹੇ ਆ ਤੇ ਬੜੇ ਬੰਦੇ ਵੱਡੀ ਉਮਰ ਦੇ ਵੀ ਉਹ- ਉਹਦੀ ਲਪੇਟ ਦੇ ਵਿੱਚ ਆ ਰਹੇ ਆ। ਉਹ ਔਰਤ ਕੀ ਕੁਝ ਕਰਦੀ ਆ, ਤੁਹਾਨੂੰ ਸਾਰੀ ਕਹਾਣੀ ਦੱਸਦਾ ਉਸ ਔਰਤ ਦੀ ਮੈਂ। ਪਿੰਡ ਉਹਦਾ ਭਗਤੇ ਦੇ ਨੇੜੇ ਆ। ਪਿੰਡ ਦਾ ਨਾਮ ਅਸੀਂ ਤਾਂ ਗੁਪਤ ਰੱਖ ਰਹੇ ਹਾਂ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਇੱਕ ਔਰਤ ਕਰਕੇ ਸਾਰਾ ਪਿੰਡ ਬਦਨਾਮ ਹੋਵੇ। ਰੰਗ ਦੀ ਗੋਰੀ ਆ, ਕੱਦ ਥੋੜਾ ਜਿਹਾ ਮਧਰਾ, ਸਰੀਰ ਥੋੜਾ ਜਿਹਾ ਭਾਰਾ, ਨੱਕ ਤਿੱਖਾ ਤੇ ਇਸ ਟਾਈਮ ਤੇ ਉਸ ਔਰਤ ਦੀ ਉਮਰ ਪੰਜਾਹ ਸਾਲ ਹੋ ਚੁੱਕੀ ਆ। ਆਜੋ ਕਰਦੇ ਆ ਉਹਦੀ ਜ਼ਿੰਦਗੀ ਦੀ ਕਹਾਣੀ ਦੀ ਸ਼ੁਰੂਆਤ। ਜਦੋਂ ਇਸ ਔਰਤ ਦਾ ਵਿਆਹ ਹੁੰਦਾ ਤਾਂ ਜਿਹੜਾ ਇਹਦਾ ਘਰ ਵਾਲਾ ਉਹ ਸਰਕਾਰੀ ਨੌਕਰੀ ਕਰਦਾ ਹੁੰਦਾ। ਜਿਹੜਾ ਇਹਦਾ ਘਰ ਵਾਲਾ ਸੀ ਉਹ ਬੜਾ ਸ਼ਰੀਫ ਤੇ ਸਾਊ ਜਿਹਾ ਇਨਸਾਨ ਸੀਗਾ। ਇਹ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਚੁਸਤ ਚਲਾਕ ਸੀਗੀ। ਚਲੋ ਜੀ, ਨਵਾਂ ਨਵਾਂ ਵਿਆਹ ਹੁੰਦਾ, ਨਵੇਂ ਵਿਆਹ ਦਾ ਹਰੇਕ ਬੰਦੇ ਨੂੰ ਚਾਅ ਹੁੰਦਾ, ਤਾਂ ਉਹ ਕੀ ਕਰਦਾ ਵੀ ਜਿੱਥੇ ਉਹ ਨੌਕਰੀ ਕਰਦਾ ਹੁੰਦਾ ਉੱਥੇ ਇਸ ਔਰਤ ਨੂੰ ਆਪਦੇ ਨਾਲ ਲੈ ਜਾਂਦਾ। ਕਹਿਣ ਦਾ ਮਤਲਬ ਕਿ ਆਪਦੀ ਘਰਵਾਲੀ ਨੂੰ ਨਾਲ ਲੈ ਜਾਂਦਾ। ਉੱਥੇ ਜਾ ਕੇ ਉਹਦੇ ਨਾਲ ਰਹਿਣ ਲੱਗ ਜਾਂਦੀ ਆ। ਉੱਥੇ ਇਹਦੇ ਘਰੇ ਦੋ ਬੇਟੇ ਜਨਮ ਲੈਂਦੇ ਆ। ਚਲੋ ਜੀ, ਜਦੋਂ ਥੋੜੇ ਜਿਹੇ ਬੇਟੇ ਵੱਡੇ ਹੁੰਦੇ ਆ ਤਾਂ ਇਹਦਾ ਘਰ ਵਾਲਾ ਕਹਿੰਦਾ ਵੀ ਤੂੰ ਐਂ ਕਰ, ਤੂੰ ਪਿੰਡ ਜਾ ਵੜ, ਉੱਥੇ ਜਾ ਕੇ ਰਹਿਣ ਲੱਗ ਜਾ, ਉੱਥੇ ਆਪਣਾ ਘਰ ਹੈਗਾ, ਬਜ਼ੁਰਗ ਮੇਰੇ ਮਾਂ ਪਿਓ ਨੇ, ਨਾਲੇ ਮੇਰੇ ਮਾਂ ਪਿਓ ਦੀ ਸੇਵਾ ਕਰੀ, ਨਾਲੇ ਪੋਤਰੇ ਆਪਦੇ ਦਾਦਾ ਦਾਦੀ ਕੋਲ ਰਹਿ ਲੈਣਗੇ ਤੇ ਨਾਲੇ ਤੂੰ ਜਵਾਕਾਂ ਨੂੰ ਸਕੂਲ ਪੜ੍ਹਨ ਲਈ ਉੱਥੇ ਪਾ ਦੀ। ਚਲੋ ਜੀ, ਇਹਦਾ ਘਰ ਵਾਲਾ ਪਿੰਡ ਆਉਂਦਾ, ਇਹਨਾਂ ਨੂੰ ਪਿੰਡ ਛੱਡ ਜਾਂਦਾ ਉਹਦੇ ਮਾਂ ਪਿਓ ਦੇ ਕੋਲ। ਤਾਂ ਸਭ ਤੋਂ ਪਹਿਲਾਂ ਇਹ ਔਰਤ ਕੀ ਕੰਮ ਕਰਦੀ ਆ ਪਿੰਡ ਆ ਕੇ? ਇਹ ਆਪਦੇ ਸੱਸ ਸਹੁਰੇ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦੀ ਆ ਤੇ ਦੋ ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਨਾਲ ਇੰਨਿਆਂ ਕਿ ਲੜਾਈ ਝਗੜੇ ਕਰਦੀ ਆ ਕਿ ਉਹਨਾਂ ਨੂੰ ਘਰੋਂ ਕੱਢ ਦਿੰਦੀ ਆ ਤੇ ਉਹ ਵਿਚਾਰੇ ਆਪਦੇ ਦੂਜੇ ਮੁੰਡੇ ਦੇ ਘਰੇ ਜਾ ਕੇ ਰਹਿਣ ਲੱਗ ਜਾਂਦੇ ਆ। ਉਸ ਤੋਂ ਬਾਅਦ ਜੋ ਥੋੜੇ ਜਿਹੇ ਬੱਚੇ ਹੋਰ ਵੱਡੇ ਹੁੰਦੇ, ਫਿਰ ਇਹਦੇ ਜਵਾਕਾਂ ਨੂੰ ਪਾਉਂਦੀ ਆ ਸਕੂਲ ਪੜ੍ਹਨ ਲਈ। ਤਾਂ ਜਿਹੜੀ ਵੈਨ ਤੇ ਇਹਦੇ ਬੱਚੇ ਸਕੂਲ ਜਾਂਦੇ ਸੀ, ਉਸ ਵੈਨ ਦੇ ਡਰਾਈਵਰ ਨਾਲ ਇਸ ਔਰਤ ਦੀ ਗੱਲਬਾਤ ਹੋ ਜਾਂਦੀ ਹੈ, ਮਿਲਣਾ ਮਿਲਾਉਣਾ ਸ਼ੁਰੂ ਹੋ ਜਾਂਦਾ। ਫਿਰ ਇਹ ਕਦੇ ਉਸ ਡਰਾਈਵਰ ਨਾਲ ਹੋਟਲਾਂ 'ਚ ਜਾ ਕੇ ਉਹਨੂੰ ਮਿਲਦੀ ਹੈ। ਕਈ ਵਾਰੀ ਉਹ ਡਰਾਈਵਰ ਇਹਨੂੰ ਮੋਟਰਾਂ ਤੇ ਵੀ ਲੈ ਕੇ ਗਿਆ ਆਪਦੇ ਯਾਰਾਂ ਮਿੱਤਰਾਂ ਦੇ ਦੀਆਂ ਮੋਟਰਾਂ ਤੇ, ਤੇ ਉਹ ਡਰਾਈਵਰ ਇਹਨਾਂ ਦੇ ਘਰੇ ਵੀ ਸੌਂਦਾ ਰਿਹਾ ਇਹਦੇ ਜਵਾਕਾਂ ਦੇ ਸਾਹਮਣੇ। ਜਵਾਕ ਥੋੜੇ ਛੋਟੇ ਸੀਗੇ ਉਮਰ ਦੇ ਵਿੱਚ, ਤਾਂ ਡਰਾਈਵਰ ਘਰੇ ਆ ਕੇ ਇਹਦੇ ਬੈੱਡਰੂਮ ਦੇ ਵਿੱਚ ਸੌਂਦਾ ਰਿਹਾ। ਚਲੋ ਜੀ, ਇਹ ਤਾਂ ਹੋਈ ਨਿਬੜੀ। ਉਸ ਤੋਂ ਬਾਅਦ ਇਹਨੇ ਇਸ ਤੋਂ ਵੀ ਇੱਕ ਘਟੀਆ ਕਰਤੂਤ ਕੀਤੀ ਇਸ ਔਰਤ ਨੇ। ਉਸ ਤੋਂ ਬਾਅਦ ਇਹਨਾਂ ਨੇ ਨਵਾਂ ਘਰ ਪਾਇਆ। ਨਵਾਂ ਘਰ ਪਾਇਆ ਤਾਂ ਜਦੋਂ ਇਹਨਾਂ ਨੇ ਪੱਥਰ ਲਾਉਣਾ ਸੀ ਤਾਂ ਪੱਥਰ ਲਾਉਣ ਲਈ ਇੱਕ ਭਈਆ ਇਹਨਾਂ ਦੇ ਘਰੇ ਆਉਂਦਾ। ਤਾਂ ਉਹ ਭਈਆ ਇਹਨਾਂ ਦੇ ਘਰੇ ਰਹਿੰਦਾ ਦਿਨ ਰਾਤ ਤੇ ਰਾਤ ਨੂੰ ਇਹਦੇ ਬੈੱਡ ਤੇ ਇਹਦੇ ਨਾਲ ਸੌਂਦਾ ਰਿਹਾ। ਇਸ ਗੱਲ ਦਾ ਇਹਦੇ ਪਿੰਡ ਦੇ ਤਿੰਨ ਚਾਰ ਬੰਦਿਆਂ ਨੂੰ ਪਤਾ, ਇਹਦੇ ਨਾਲ ਸੌਂਦਾ ਰਿਹਾ ਜੀ। ਇੱਥੋਂ ਤੱਕ ਕਿ ਉਹ ਭਈਆ ਪੱਥਰ ਵੀ ਫ੍ਰੀ ਲਾ ਕੇ ਗਿਆ, ਕਿਉਂਕਿ ਉਹ ਭਈਆ ਨੇ ਪੱਟ ਲਿਆ ਸੀਗਾ, ਉਹਦੇ ਨਾਲ ਸੰਬੰਧ ਬਣਦੇ ਰਹੇ, ਸਾਲ ਦੋ ਸਾਲ ਉਹਦੇ ਰਿਲੇਸ਼ਨਾਂ ਦੇ ਵਿੱਚ ਇਹ ਰਹੀ।
ਚਲੋ ਜੀ, ਉਸ ਤੋਂ ਬਾਅਦ ਹੋਰ ਬੰਦੇ ਵੀ ਇਹਦੇ ਸੰਪਰਕ ਦੇ ਵਿੱਚ ਆਉਂਦੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਭਰਾ ਨੇ ਕਹਾਣੀ ਦੱਸੀ ਆ, ਜਦੋਂ ਉਹਦੇ ਨਾਲ ਇਹਦੀ ਗੱਲਬਾਤ ਹੁੰਦੀ ਆ, ਤਾਂ ਜਿਹੜੇ ਬਾਈ ਨੇ ਕਹਾਣੀ ਦੱਸੀ ਆ ਉਸ ਬਾਈ ਨੂੰ ਇਹ ਇੱਕ ਬੱਸ ਦੇ ਵਿੱਚ ਟੱਕਰਦੀ ਆ। ਉਹ ਵੀ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਹੁੰਦਾ ਤੇ ਇਹ ਵੀ ਬੱਸ ਦੇ ਵਿੱਚ ਸਫ਼ਰ ਕਰ ਰਹੀ ਹੁੰਦੀ ਆ। ਤਾਂ ਬੱਸ ਦੇ ਵਿੱਚ ਜਾਂਦਿਆਂ ਜਾਂਦਿਆਂ ਦੋਵਾਂ ਦਾ ਆਪਸ ਦੇ ਵਿੱਚ ਅੱਖ ਮਟੱਕਾ ਹੁੰਦਾ, ਗੱਲਬਾਤ ਹੋ ਜਾਂਦੀ ਆ, ਇੱਕ ਦੂਜੇ ਨੂੰ ਨੰਬਰ ਦੇ ਦਿੰਦੇ ਆ ਤੇ ਫੋਨ ਤੇ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ ਆ। ਜਿਹੜਾ ਬਾਈ ਸੀ ਇਹ ਵੀ ਵਿਆਹਿਆ ਵਰਿਆ ਸੀਗਾ, ਇਹ ਵੀ ਆਪਦੇ ਦੋ ਜਵਾਕਾਂ ਦਾ ਬਾਪ ਸੀਗਾ। ਚਲੋ ਜੀ, ਗੱਲਬਾਤ ਜਦੋਂ ਹੋ ਜਾਂਦੀ ਆ ਫਿਰ ਇਹਨਾਂ ਦਾ ਮਿਲਣਾ ਮਿਲਾਉਣਾ ਸ਼ੁਰੂ ਹੋ ਜਾਂਦਾ। ਬਾਈ ਕਹਿੰਦਾ ਇਹ ਹੋਟਲ ਦੇ ਵਿੱਚ ਮੈਨੂੰ ਜਦੋਂ ਮਿਲਣ ਲਈ ਆਉਂਦੀ ਆ ਤਾਂ ਆਪਦੇ ਦੋਵਾਂ ਜਵਾਕਾਂ ਨੂੰ ਵੀ ਨਾਲ ਲੈ ਕੇ ਆਉਂਦੀ ਆ, ਜਵਾਕਾਂ ਨੂੰ ਦੂਜੇ ਰੂਮ ਦੇ ਵਿੱਚ ਬਿਠਾ ਦਿੰਦੀ ਆ ਤੇ ਮੇਰੇ ਨਾਲ ਦੂਜੇ ਰੂਮ ਦੇ ਵਿੱਚ ਸਾਰੀ ਰਾਤ ਪਈ ਰਹਿੰਦੀ ਆ। ਇੰਨਾ ਮੰਨ ਲਓ ਗਿਰੀ ਹੋਈ ਔਰਤ ਆਪਾਂ ਕਹਿ ਸਕਦੇ ਹਾਂ ਕਿ ਆਪਦੇ ਜਵਾਕਾਂ ਦੇ ਸਾਹਮਣੇ ਕਿਸੇ ਬੇਗਾਨੇ ਮਰਦ ਨਾਲ ਸਭ ਕੁਝ ਕਰਦੀ ਰਹੀ। ਇਸ ਔਰਤ ਦੀਆਂ ਤੁਸੀਂ ਕਰਤੂਤਾਂ ਜੇ ਹੋਰ ਵੀ ਸੁਣੋਗੇ ਤਾਂ ਜਮਾਂ ਹੈਰਾਨ ਹੋ ਜਾਓਗੇ। ਚਲੋ ਜੀ, ਜਦੋਂ ਇਸ ਬਾਈ ਨਾਲ ਗੱਲਬਾਤ ਹੁੰਦੀ ਆ, ਮਿਲਣਾ ਮਿਲਾਉਣਾ ਸ਼ੁਰੂ ਹੁੰਦਾ, ਬਾਈ ਇਹਨਾਂ ਦੇ ਘਰੇ ਜਾ ਕੇ ਵੀ ਰਾਤਾਂ ਰਹਿੰਦਾ ਰਿਹਾ। ਤਾਂ ਹੌਲੀ ਹੌਲੀ ਇਸ ਔਰਤ ਨੇ ਇਸ ਬਾਈ ਤੋਂ ਪੈਸੇ ਲੈਣੇ ਸ਼ੁਰੂ ਕਰਤੇ। ਬਾਈ ਨੇ ਸਕੂਟਰੀ ਵੀ ਲੈ ਕੇ ਦਿੱਤੀ, ਹੋਰ ਜੋ ਘਰੇ ਲੋੜਾਂ ਸੀਗੀਆਂ, ਥੋੜ੍ਹੇ ਬੜੇ ਪੈਸੇ ਤੇ ਲੋੜ ਪੈਂਦੀ ਰਹਿੰਦੀ ਸੀਗੀ, ਬਾਈ ਥੋੜ੍ਹੇ ਥੋੜ੍ਹੇ ਪੈਸੇ ਦਿੰਦਾ ਰਹਿੰਦਾ ਸੀ, ਕਿਉਂਕਿ ਬਾਈ ਵੀ ਸਰਕਾਰੀ ਮੁਲਾਜ਼ਮ ਸੀਗਾ, ਬਠਿੰਡੇ ਜੌਬ ਕਰਦਾ ਸੀਗਾ। ਚਲੋ ਜੀ, ਜਦੋਂ ਸਾਰਾ ਕੰਮ ਚੱਲਦਾ ਰਹਿੰਦਾ ਤਾਂ ਬਾਈ ਕਹਿੰਦਾ ਵੀ ਉਸ ਤੋਂ ਬਾਅਦ ਇਹਦੇ ਬੱਚੇ ਗੱਭਰੂ ਹੋ ਜਾਂਦੇ ਆ। ਬਾਈ ਨਾਲ ਕਾਫੀ ਸਾਲ ਰਿਲੇਸ਼ਨ ਦੇ ਵਿੱਚ ਰਹਿੰਦੀ ਹੈ। ਬੱਚੇ ਗੱਭਰੂ ਹੋ ਜਾਂਦੇ, ਇੱਕ ਮੁੰਡਾ ਤਾਂ ਸਰਕਾਰੀ ਨੌਕਰੀ ਲੱਗ ਜਾਂਦਾ ਤੇ ਦੂਜਾ ਮੁੰਡਾ ਜਿਹੜਾ ਉਹ ਚਿੱਟਾ ਚੁੱਟਾ ਲਾਉਣ ਲੱਗ ਜਾਂਦਾ। ਜਦੋਂ ਜਿਹੜਾ ਮੁੰਡਾ ਤਾਂ ਚਿੱਟਾ ਲਾਉਂਦਾ ਸੀ ਜਾਂ ਜਿਹਦੇ ਕੋਲੋਂ ਉਹ ਚਿੱਟਾ ਲੈ ਕੇ ਆਉਂਦਾ ਸੀ, ਉਸ ਬੰਦੇ ਨਾਲ ਵੀ ਇਸ ਜਨਾਨੀ ਦੀ ਗੱਲਬਾਤ ਸੀਗੀ, ਉਹਦੇ ਰਿਲੇਸ਼ਨ ਦੇ ਵਿੱਚ ਵੀ ਹੈਗੀ ਸੀ। ਬਾਈ ਕਹਿੰਦਾ ਕਾਫੀ ਸਾਲ ਤਾਂ ਮੈਂ ਹਨੇਰੇ 'ਚ ਫਿਰਦਾ ਰਿਹਾ, ਪਰ ਹੌਲੀ ਹੌਲੀ ਮੈਨੂੰ ਉਸ ਚੀਜ਼ ਦਾ ਪਤਾ ਲੱਗਣ ਲੱਗ ਗਿਆ, ਇਹਦੇ ਤੇ ਸ਼ੱਕ ਹੋਣ ਲੱਗ ਗਿਆ ਵੀ ਇਹਦੀ ਗੱਲਬਾਤ ਕਿਸੇ ਹੋਰ ਨਾਲ ਵੀ ਹੈਗੀ ਆ, ਵੀ ਇਹ ਇਕੱਲੀ ਮੇਰੇ ਨਾਲ ਗੱਲਬਾਤ ਨਹੀਂ ਕਰਦੀ, ਕਿਉਂਕਿ ਕਹਿੰਦਾ ਮੇਰੇ ਸਾਹਮਣੇ ਝੂਠੀਆਂ ਸਹੁੰਆਂ ਖਾ ਜਾਂਦੀ ਸੀ ਕਿ ਮੇਰੀ ਜ਼ਿੰਦਗੀ 'ਚ ਇਕੱਲਾ ਤੂੰ ਆ ਬਸ। ਬਾਈ ਕਹਿੰਦਾ ਜਦੋਂ ਮੈਂ ਜਾਂਚ ਪੜਤਾਲ ਕਰਨੀ ਸ਼ੁਰੂ ਕੀਤੀ ਤਾਂ ਮੈਨੂੰ ਮੇਰੇ ਸਾਹਮਣੇ ਸੱਤ ਅੱਠ ਬੰਦੇ ਆਏ ਜਿਨ੍ਹਾਂ ਨਾਲ ਇਹਦੀ ਗੱਲਬਾਤ ਸੀਗੀ, ਜਿਹੜੇ ਵਾਰੋ-ਵਾਰੀ ਇਹਦੇ ਘਰ ਜਾਂਦੇ ਸੀਗੇ, ਇਹਦੇ ਨਾਲ ਸੰਬੰਧ ਬਣਾਉਂਦੇ ਸੀਗੇ। ਪਰ ਉਹਨਾਂ ਸੱਤਾਂ ਅੱਠਾਂ ਬੰਦਿਆਂ ਨੂੰ ਕਿਸੇ ਨੂੰ ਆਪਸ ਦੇ ਵਿੱਚ ਇਹ ਨਹੀਂ ਸੀ ਪਤਾ ਵੀ ਕੌਣ-ਕੌਣ ਇਹਦੇ ਰਿਲੇਸ਼ਨ ਦੇ ਵਿੱਚ ਆ। ਸਾਰਿਆਂ ਦੇ ਦਿਮਾਗ ਦੇ ਵਿੱਚ ਇਹੀ ਗੱਲ ਸੀ ਵੀ ਸ਼ਾਇਦ ਮੈਂ ਇਕੱਲਾ ਹੀ ਆ। ਚਲੋ ਜੀ, ਬਾਈ ਕਹਿੰਦਾ ਜਦੋਂ ਮੈਨੂੰ ਸਾਰੀਆਂ ਦੀਆਂ ਕਰਤੂਤਾਂ ਦਾ ਪਤਾ ਲੱਗਦਾ ਤਾਂ ਥੋੜ੍ਹਾ ਥੋੜ੍ਹਾ ਮੈਂ ਪੈਰ ਪਛਾਣ ਨੂੰ ਖਿੱਚਣਾ ਸ਼ੁਰੂ ਕਰ ਦਿੰਦਾ। ਚਲੋ ਜੀ, ਉਨੇ ਚਿਰ ਨੂੰ ਕੀ ਹੁੰਦਾ ਵੀ ਜਿਹੜਾ ਇਹਦਾ ਘਰ ਵਾਲਾ ਹੁੰਦਾ ਉਹਦੀ ਬਦਲੀ ਹੋ ਜਾਂਦੀ ਹੈ ਮੇਰਠ, ਤਾਂ ਉਹ ਇਹਨੂੰ ਨਾਲ ਮੇਰਠ ਲੈ ਜਾਂਦਾ। ਜਦੋਂ ਇਹ ਆਪਦੇ ਘਰ ਵਾਲੇ ਨਾਲ ਛੇ ਕੁ ਮਹੀਨੇ ਮੇਰਠ ਰਹਿੰਦੀ ਆ ਤਾਂ ਉੱਥੇ ਕੀ ਹੁੰਦਾ ਕਿ ਇਹਦਾ ਘਰ ਵਾਲਾ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ। ਜਦੋਂ ਕਾਫੀ ਜ਼ਿਆਦਾ ਬਿਮਾਰ ਹੋ ਜਾਂਦਾ, ਉਹਦੇ ਘਰ ਨੂੰ ਉੱਥੇ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਜਾਂਦਾ। ਐਡਮਿਟ ਕਰਾਉਣ ਤੋਂ ਬਾਅਦ ਜਦੋਂ ਰਿਪੋਰਟਾਂ ਹੁੰਦੀਆਂ, ਇਹਦਾ ਘਰ ਵਾਲਾ ਐਚ I we positive ਆਉਂਦਾ। ਉਸ ਤੋਂ ਬਾਅਦ ਚਲੋ ਜੀ ਇਹ ਪਿੰਡ ਆ ਜਾਂਦੇ ਆ ਦੋਵੇਂ ਜੀ। ਪਿੰਡ ਆ ਕੇ ਜਦੋਂ ਇਸ ਜਨਾਨੀ ਦੀਆਂ ਰਿਪੋਰਟਾਂ ਕਰਾਉਂਦੇ ਆ ਤਾਂ ਇਹ ਵੀ ਐਚ I we positive ਆਉਂਦੀ ਆ। ਬਾਈ ਕਹਿੰਦਾ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਇਹਨੇ ਮੈਨੂੰ ਦੱਸਿਆ ਕਿ ਮੈਂ ਐਚ I we positive ਹੋ ਗਈ, ਕਹਿੰਦਾ ਭਰਾਵਾ ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਵੀ ਆਹ ਕੀ ਬਣ ਗਿਆ, ਵੀ ਜੇ ਇਹ ਐਚ I we positive ਤਾਂ ਸਮਝ ਲਓ ਮੈਂ ਵੀ ਐਚ I we positive ਹੋ ਗਿਆ, ਕਿਉਂਕਿ ਉਸ ਔਰਤ ਨੇ ਬੰਦਾ ਤਾਂ ਕੋਈ ਛੱਡਿਆ ਨਹੀਂ, ਭਈਏ ਤੱਕ ਨਹੀਂ ਛੱਡੇ ਯਾਰ ਉਸਨੇ ਤਾਂ। ਚਲੋ ਬਾਈ ਕਹਿੰਦਾ ਮੈਂ ਆਪਦੇ ਟੈਸਟ ਟੁਸਟ ਕਰਾਏ, ਪਰ ਮੇਰਾ ਟੈਸਟ ਕਹਿੰਦਾ ਨੈਗੇਟਿਵ ਆਇਆ। ਚਲੋ ਮਾੜਾ ਜਿਹਾ ਕਹਿੰਦਾ ਮੈਨੂੰ ਹੌਸਲਾ ਹੋ ਗਿਆ ਵੀ ਨੈਗੇਟਿਵ ਆਇਆ, ਪਰ ਕਹਿੰਦਾ ਵੀ ਇਹ ਬਿਮਾਰੀ ਪੰਜ ਪੰਜ ਸਾਲਾਂ ਬਾਅਦ ਵੀ ਪੋਜ਼ੀਟਿਵ ਹੋਈ ਦੇਖੀ ਹੈ। ਚਲੋ ਜਦੋਂ ਪਿੰਡ ਆਉਂਦੇ ਆ ਤਾਂ ਘਰ ਵਾਲਾ ਕਾਫੀ ਜ਼ਿਆਦਾ ਬਿਮਾਰ ਹੁੰਦਾ, ਵੀਹ ਪੱਚੀ ਦਿਨੋਂ ਬਿਮਾਰ ਰਹਿੰਦਾ ਤੇ ਵੀਹ ਪੱਚੀ ਦਿਨਾਂ ਬਾਅਦ ਉਹਦੀ ਡੈਥ ਹੋ ਜਾਂਦੀ ਹੈ ਵਿਚਾਰੇ ਦੀ।
ਆਪਦੇ ਘਰ ਵਾਲੇ ਨੂੰ ਮੌਤ ਦੇਣ ਵਾਲੀ ਇਹ ਜਨਾਨੀ ਸੀ, ਕਿਉਂਕਿ ਇਹਨੇ ਬੜੇ ਬੰਦਿਆਂ ਨਾਲ ਸੰਬੰਧ ਬਣਾਏ, ਬੜੇ ਨਸ਼ੇੜੀਆਂ ਨਾਲ ਸੰਬੰਧ ਬਣਾਏ, ਜਿਹੜਾ ਚਿੱਟਾ ਵੇਚਦਾ ਸੀ ਉਸ ਬੰਦੇ ਨਾਲ ਵੀ ਸੰਬੰਧ ਬਣਾਏ। ਪਤਾ ਨਹੀਂ ਇਸ ਔਰਤ ਨੂੰ ਉਹ ਬਿਮਾਰੀ ਕਿੱਥੋਂ ਆਈ, ਕਿਸੇ ਚਿੱਟਾ ਲਾਉਣ ਵਾਲੇ ਤੋਂ ਆਈ, ਕਿਸੇ ਨਸ਼ੇੜੀ ਤੋਂ ਆਈ ਜਾਂ ਕਿੱਥੋਂ ਵੀ ਆਈ। ਉਹ ਬਿਮਾਰੀ ਗਾਂਹ ਇਸ ਔਰਤ ਨੇ ਆਪਦੇ ਘਰ ਵਾਲੇ ਨੂੰ ਦੇ ਦਿੱਤੀ, ਤਾਂ ਘਰ ਵਾਲਾ ਘਰ ਵਾਲਾ ਵਿਚਾਰਾ ਐਚ I we positive ਹੋ ਗਿਆ, ਉਹਦਾ ਘੁੱਗੂ ਚਿੱਤ ਹੋ ਗਿਆ। ਬਾਈ ਕਹਿੰਦਾ ਹੁਣ ਮੈਂ ਆਪਦੇ ਟੈਸਟ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਕਰਾਉਂਦਾ ਰਹਿਣਾ, ਪਰ ਹਜੇ ਮੇਰੀ ਰਿਪੋਰਟ ਨੈਗੇਟਿਵ ਆਈ, ਹਜੇ ਮੇਰੀ ਰਿਪੋਰਟ ਪੋਜ਼ੀਟਿਵ ਨਹੀਂ ਆਈ। ਬਾਈ ਕਹਿੰਦਾ ਇਸ ਔਰਤ ਦੇ ਪਿੱਛੇ ਮੈਂ ਆਪਦਾ ਘਰ ਵੀ ਪੱਟ ਲਿਆ, ਮੇਰੀ ਆਪਦੀ ਘਰ ਵਾਲੀ ਨਾਲ ਵੀ ਲੜਾਈ ਝਗੜੇ ਰਹਿਣ ਲੱਗ ਗਏ, ਮੇਰੀ ਘਰ ਵਾਲੀ ਨੂੰ ਕਹਿੰਦਾ ਸਾਰਾ ਕੁਝ ਪਤਾ ਲੱਗ ਗਿਆ। ਤਾਂ ਜਦੋਂ ਤੁਹਾਨੂੰ ਪਤਾ ਵੀ ਘਰ ਵਾਲੀ ਨੂੰ ਸਾਰਾ ਕੁਝ ਪਤਾ ਲੱਗ ਜੇ, ਫਿਰ ਘਰੇ ਕਲੇਸ਼ ਤਾਂ ਰਹਿੰਦਾ ਹੀ ਆ। ਕਹਿੰਦਾ ਮੇਰਾ ਆਪਦੀ ਘਰ ਵਾਲੀ ਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ। ਕਹਿੰਦਾ ਪਰ ਮੈਨੂੰ ਸਭ ਤੋਂ ਵੱਧ ਦੁੱਖ ਉਦੋਂ ਹੋਇਆ ਕਿ ਮੈਂ ਇਹਦੇ ਤੋਂ ਕੁਝ ਵੀ ਨਹੀਂ ਸੀ ਲੁਕੋਇਆ, ਮੈਂ ਇਹਦੇ ਨੂੰ ਪੈਸਾ ਵੀ ਖੁੱਲ੍ਹਾ ਦਿੰਦਾ ਰਿਹਾ, ਜਿਵੇਂ ਕਹਿੰਦੀ ਰਹੀ ਸਭ ਕੁਝ ਕਰਦਾ ਰਿਹਾ, ਪਰ ਜਦੋਂ ਮੈਨੂੰ ਇਹਦੀਆਂ ਕਰਤੂਤਾਂ ਦਾ ਪਤਾ ਲੱਗਿਆ, ਕਹਿੰਦਾ ਬਾਈ ਉਦੋਂ ਮੈਂ ਹੈਰਾਨ ਹੀ ਹੋ ਗਿਆ ਕਿ ਇਸ ਔਰਤ ਦੇ ਇਸ ਇੰਨੇ ਬੰਦਿਆਂ ਨਾਲ ਸੰਬੰਧ ਨੇ। ਕਹਿੰਦਾ ਚਲੋ ਜੀ, ਜਦੋਂ ਮੈਨੂੰ ਸਾਰੀਆਂ ਕਰਤੂਤਾਂ ਦਾ ਪਤਾ ਲੱਗ ਗਿਆ, ਕਹਿੰਦਾ ਆਪਾਂ ਪੈਰ ਪਛਾਣ ਖਿੱਚ ਲਏ। ਕਹਿੰਦਾ ਇਸ ਗੱਲ ਦਾ ਇਸ ਔਰਤ ਦੀ ਮਾਂ ਨੂੰ ਵੀ ਸਾਰਾ ਪਤਾ ਵੀ ਇਹ ਕੀ ਕੀ ਕਰਤੂਤਾਂ ਕਰਦੀ ਹੈ। ਮਾਂ ਨੇ ਕਹਿੰਦਾ ਬਹੁਤ ਇਹਨੂੰ ਸਮਝਾਇਆ, ਪਰ ਇਹ ਜਨਾਨੀ ਕਹਿੰਦਾ ਜਮਾਂ ਵੀ ਸਮਝਣ ਲਈ ਤਿਆਰ ਨਹੀਂ ਸੀਗੀ। ਕਹਿੰਦਾ ਚਲੋ ਜੀ, ਘਰ ਵਾਲੇ ਦੀ ਮੌਤ ਤੋਂ ਬਾਅਦ ਇਹਨੂੰ ਕਾਫੀ ਪੈਸੇ ਪੂਸੇ ਮਿਲੇ ਉਹਦੇ ਘਰ ਵਾਲੇ ਦੇ, ਤਾਂ ਉਹ ਥੋੜ੍ਹੇ ਬਾਲੇ ਪੈਸੇ ਨੇ ਮੇਰੇ ਕਹਿੰਦਾ ਮੋੜ ਤੇ ਤੇ ਥੋੜ੍ਹੇ ਬਾਲੇ ਰਹਿ ਗਏ। ਕਹਿੰਦਾ ਹੁਣ ਮੈਂ ਇਹਨੂੰ ਜਮਾਂ ਵੀ ਫੋਨ ਨਹੀਂ ਕਰਦਾ, ਪਰ ਹਜੇ ਵੀ ਕਹਿੰਦਾ ਮੇਰਾ ਖਹਿੜਾ ਨਹੀਂ ਛੱਡਦੀ, ਕਦੇ ਕਦੇ ਮੈਨੂੰ ਫੋਨ ਕਰ ਲੈਂਦੀ ਹੈ। ਹੁਣ ਇਹ ਵੀਡੀਓ ਪਾਉਣੀ ਸਾਨੂੰ ਕਿਉਂ ਪਈ, ਇਹ ਵੀਡੀਓ ਪਾਉਣੀ ਕਿਉਂ ਜ਼ਰੂਰੀ ਸੀ, ਇਹ ਗੱਲ ਹੁਣ ਗੌਰ ਨਾਲ ਸੁਣਿਓ। ਕਿਉਂਕਿ ਹੁਣ ਇਸ ਔਰਤ ਦੀ ਉਮਰ ਪੰਜਾਹ ਸਾਲ ਹੋ ਚੁੱਕੀ ਆ ਤੇ ਹਜੇ ਵੀ ਇਹ ਆਪ ਦੇ ਲੱਛਣਾਂ ਤੋਂ ਬਾਜ਼ ਨਹੀਂ ਆਈ, ਹਜੇ ਵੀ ਤਾਂ ਸਬਰ ਹਿੱਲਿਆ ਪਿਆ। ਬਾਈ ਕਹਿੰਦਾ ਹਜੇ ਵੀ ਦੇ ਸੰਪਰਕ ਦੇ ਵਿੱਚ ਸੱਤ ਅੱਠ ਬੰਦੇ ਹੈਗੇ, ਜਿਹਦੇ ਵਿੱਚੋਂ ਤਿੰਨ ਚਾਰ ਤਾਂ ਵੀਹ ਵੀਹ ਬਾਈ ਬਾਈ ਸਾਲਾਂ ਦੇ ਜਵਾਕ ਆ, ਵੀਹ ਵੀਹ ਬਾਈ ਬਾਈ ਸਾਲਾਂ ਦੇ ਮੁੰਡੇ ਆ ਜਿਹੜੇ ਮਾੜਾ ਮੋਟਾ ਨਸ਼ਾ ਪੱਤਾ ਕਰਦੇ ਆ। ਤਾਂ ਜਿਹੜੀ ਨਵੀਂ ਉਮਰ ਦੇ ਭਰਾ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਭਰਾਵੋ ਦੇਖੋ, ਪ੍ਰੈਗੇ ਪਰੂਗੇ ਖਾ ਕੇ, ਮਾਲ ਪੱਤਾ ਖਾ ਕੇ ਹਨਾ, ਤੁਹਾਨੂੰ ਐਂ ਲੱਗਦਾ ਕਿ ਸਾਡੇ ਵਰਗਾ ਕੋਈ ਮਿਰਜ਼ਾ ਹੀ ਨਹੀਂ ਹੈਗਾ, ਸਾਡੇ ਵਰਗਾ ਕੋਈ ਰਾਂਝਾ ਹੀ ਨਹੀਂ ਹੈਗਾ। ਇਹ ਸਭ ਭੁਲੇਖੇ ਹੀ ਆ, ਦੁਨੀਆ ਬਹੁਤ ਵੱਡੀ ਆ, ਇੱਥੇ ਪਰੇ ਤੋਂ ਪਰੇ ਪਏ ਆ ਲੋਕ। ਐਵੇਂ ਨਸ਼ਾ ਪੱਤਾ ਕਰਕੇ ਉਸ ਔਰਤ ਨਾਲ ਸੰਬੰਧ ਬਣਾ ਰਹੇ ਹੋ, ਮੁੜ ਕੇ ਉਹੀ ਬਿਮਾਰੀ ਤੁਹਾਨੂੰ ਲੱਗੂਗੀ, ਕੱਲ੍ਹ ਨੂੰ ਤੁਹਾਡੇ ਵਿਆਹ ਹੋਣਗੇ, ਬੇਗਾਨੀਆਂ ਧੀਆਂ ਦੀ ਜ਼ਿੰਦਗੀ ਖਰਾਬ ਕਰੋਗੇ, ਗਾਂਹ ਬੱਚੇ ਪੈਦਾ ਹੋਣਗੇ, ਉਹਨਾਂ ਦੀ ਜ਼ਿੰਦਗੀ ਵੀ ਖਰਾਬ ਹੋਊਗੀ। ਤੁਹਾਡੀ ਇੱਕ ਗਲਤੀ ਨਾਲ ਪਤਾ ਨਹੀਂ ਗਾਂਹ ਕਿੰਨੇ ਘਰ ਖਰਾਬ ਹੋਣੇ ਆ। ਇਸ ਕਰਕੇ ਭਰਾਵੋ ਮੈਂ ਤੁਹਾਨੂੰ ਇੱਕ ਇਸ਼ਾਰਾ ਦੇ ਰਿਹਾ ਕਿ ਭਗਤ ਦੇ ਕੋਲ ਉਸ ਔਰਤ ਦਾ ਪਿੰਡ ਆ, ਸੰਭਲ ਜਾਵੋ, ਸੰਭਲ ਜਾਓ। ਕਿਉਂ? ਕਿਉਂਕਿ ਉਹ ਤਾਂ ਐਚ I we positive ਹੋ ਚੁੱਕੀ ਆ, ਹੁਣ ਤਾਂ ਜਿਹੜੀ ਬਿਮਾਰੀ ਲੱਗਣੀ ਸੀ ਲੱਗ ਗਈ, ਗਾਂਹ ਹੁਣ ਤੁਸੀਂ ਬਚ ਜਾਓ। ਜਿਹੜੇ ਪੈਂਤੀ ਚਾਲੀ ਚਾਲੀ ਸਾਲਾਂ ਵਾਲੇ ਆ ਭਰਾਵੋ, ਤੁਸੀਂ ਵੀ ਬਚ ਜਾਓ ਉਹਦੇ ਕੋਲੋਂ, ਛੱਡ ਦਿਓ ਖਹਿੜਾ ਮਾੜੇ ਕੰਮਾਂ ਦਾ। ਇੰਨੀ ਨਹੀਂ ਉਮਰ ਹੋ ਗਈ, ਹੁਣ ਤਾਂ ਮਾੜਾ ਮਾੜਾ ਸ਼ਰਮ ਨੂੰ ਹੱਥ ਮਾਰ ਲਓ, ਕਿਉਂਕਿ ਜੇ ਉਹ ਬਿਮਾਰੀ ਤੁਹਾਨੂੰ ਲੱਗ ਗਈ ਤਾਂ ਗਾਂਹ ਉਹ ਬਿਮਾਰੀ ਤੁਹਾਡੀਆਂ ਘਰ ਵਾਲੀਆਂ ਨੂੰ ਪੱਕਾ ਹੀ ਲੱਗਣੀ ਹੈ ਤੇ ਤੁਹਾਡੀਆਂ ਘਰ ਵਾਲੀਆਂ ਦੇ ਨਾਲ ਬੇੜਾ ਗਰਕ ਹੋ ਜਾਣਾ। ਉਹਨਾਂ ਵਿਚਾਰੀਆਂ ਦੀ ਜ਼ਿੰਦਗੀ ਕਿਉਂ ਖਰਾਬ ਕਰਦੇ ਪਏ ਹੋ ਤੁਸੀਂ? ਤਾਂ ਸਵਾਦਾਂ ਦੇ ਮਾਰੇ ਮੂੰਹ ਮਾਰਦੇ ਫਿਰਦੇ ਹੋ ਬਾਹਰ, ਤੇ ਜਿਹੜੀਆਂ ਵਿਚਾਰੀਆਂ ਘਰੇ ਨੇ ਤੁਸੀਂ ਜਾ ਕੇ ਉਹ ਬਿਮਾਰੀ ਆਪਦੇ ਘਰਾਂ ਦੇ ਵਿੱਚ ਦੇ ਰਹੇ ਹੋ। ਮੈਂ ਇਹ ਵੀਡੀਓ ਤਾਂ ਪਾਈ ਆ ਤੁਹਾਨੂੰ ਸੁਚੇਤ ਕਰਨ ਲਈ। ਜਿਹੜੇ ਬਾਈ ਨੇ ਮੈਨੂੰ ਕਹਾਣੀ ਦੱਸੀ ਆ, ਉਹਨੇ A to Z ਸਾਰੇ ਪ੍ਰੂਫ ਭੇਜੇ ਆ ਸਾਨੂੰ, ਰਿਕਾਰਡਿੰਗਾਂ ਤੱਕ, ਫੋਟੋਆਂ ਤੱਕ, ਸਭ ਕੁਝ A to Z proof ਸਾਡੇ ਕੋਲੇ ਪਏ ਹੋਏ ਆ। ਬਾਈ ਕਹਿੰਦਾ ਜੇ ਕਿਸੇ ਨੂੰ ਸ਼ੱਕ ਵਹਿਮ ਹੋਇਆ ਤਾਂ ਮੇਰੇ ਨਾਲ ਸਿੱਧੀ ਗੱਲ ਕਰਾ ਦੀ। ਇਸ ਔਰਤ ਦੀ ਜ਼ਿੰਦਗੀ ਦੀ ਕਹਾਣੀ ਸਾਨੂੰ ਤਾਂ ਦੱਸਣੀ ਪਈ ਕਿ ਬਚ ਜਾਵੋ, ਬਚ ਜਾਓ, ਇਹ ਬਿਮਾਰੀ ਬਹੁਤ ਜ਼ਿਆਦਾ ਭਿਆਨਕ ਆ, ਮੁੜ ਕੇ ਇਹਦਾ ਕੋਈ ਇਲਾਜ ਨਹੀਂ ਹੁੰਦਾ। ਇਸ ਬਿਮਾਰੀ ਵਾਲੇ ਬੰਦੇ ਨੂੰ ਸਮਾਜ ਦੇ ਵਿੱਚ ਬਹੁਤ ਘਟੀਆ ਨਜ਼ਰੀਏ ਨਾਲ ਦੇਖਿਆ ਜਾਂਦਾ। ਇਸ ਕਰਕੇ ਤੁਹਾਡੀ ਇੱਕ ਗਲਤੀ ਨੇ ਤੁਹਾਡੇ ਸਾਰੇ ਪਰਿਵਾਰ ਦੀ ਜ਼ਿੰਦਗੀ ਖਰਾਬ ਕਰ ਦੇਣੀ ਹੈ। ਜਿਹੜੇ ਨਵੀਂ ਉਮਰ ਦੇ ਮੁੰਡੇ ਆ ਬਾਈ ਬਾਈ ਸਾਲਾਂ ਦੇ, ਉਹਨਾਂ ਨੂੰ ਕਹਿਣਾ, ਭਰਾਵੋ, ਜੇ ਤੁਸੀਂ ਨਹੀਂ ਰੁਕਦੇ ਨਾ ਕੰਮਾਂ ਤੋਂ ਤਾਂ ਸੇਫਟੀ ਜ਼ਰੂਰ ਵਰਤੋ। ਕੱਲ੍ਹ ਨੂੰ ਬਗਾਨੀਆਂ ਧੀਆਂ ਦੀ ਜ਼ਿੰਦਗੀ ਨਾ ਬਰਬਾਦ ਕਰ ਦਿਓ, ਕੱਲ੍ਹ ਨੂੰ ਆਪਦੇ ਪੈਦਾ ਹੋਏ ਬੱਚਿਆਂ ਦੀ ਜ਼ਿੰਦਗੀ ਨਾ ਬਰਬਾਦ ਕਰ ਦਿਓ। ਇੱਕ ਗੱਲ ਤੁਹਾਨੂੰ ਸਭ ਤੋਂ ਹੈਰਾਨੀ ਵਾਲੀ ਹੋਰ ਦੱਸਦਾ, ਜਿਹੜੇ ਦੇ ਮੁੰਡੇ ਆ ਜਦੋਂ ਉਹ ਵੱਡੇ ਹੋਏ, ਉਹ ਆਪਦੀਆਂ ਸਹੇਲੀਆਂ ਨੂੰ ਘਰੇ ਆਪਦੀ ਮਾਂ ਦੇ ਸਾਹਮਣੇ ਲੈ ਕੇ ਆ ਜਾਂਦੇ ਸੀਗੇ। ਇੱਕ ਕਮਰੇ 'ਚ ਮੰਨ ਲਾ ਪੁੱਤ ਆਪਦੀ ਸਹੇਲੀ ਨਾਲ ਪੈ ਜਾਂਦਾ ਸੀ, ਦੂਜੇ ਕਮਰੇ 'ਚ ਮਾਂ ਆਪਦੇ ਆਸ਼ਕ ਨਾਲ ਪੈ ਜਾਂਦੀ ਸੀਗੀ। ਕਿਉਂਕਿ ਜਿਹੜੇ ਬੱਚੇ ਸੀਗੇ ਉਹ ਛੋਟੇ ਛੋਟੇ ਛੋਟੀ ਉਮਰ 'ਚ ਹੀ ਉਸੇ ਮਾਹੌਲ ਦੇ ਵਿੱਚ ਵੱਡੇ ਹੋਏ ਕਿ ਘਰੇ ਉਹਨਾਂ ਦੇ ਕਦੇ ਕਿਹੜਾ ਬੰਦਾ ਆ ਗਿਆ, ਕਦੇ ਕਿਹੜਾ ਬੰਦਾ ਆ ਗਿਆ, ਕਦੇ ਮਾਂ ਕਿਹੜੇ ਬੰਦੇ ਬੈੱਡਰੂਮ 'ਚ ਪੈ ਗਈ, ਕਦੇ ਕਿਹੜੇ ਬੰਦੇ ਨਾਲ ਬੈੱਡਰੂਮ 'ਚ ਪੈ ਗਈ। ਉਹ ਤਾਂ ਸਭ ਕੁਝ ਅੱਖਾਂ ਨਾਲ ਦੇਖਦੇ ਰਹੇ। ਜਦੋਂ ਮੰਨ ਲਓ ਸਭ ਕੁਝ ਬੰਦਾ ਦੇਖਦਾ ਰਹੇ ਅੱਖਾਂ ਨਾਲ ਛੋਟੀ ਉਮਰ ਦੇ ਵਿੱਚ ਹੀ, ਤਾਂ ਫਿਰ ਵੱਡਾ ਹੋ ਕੇ ਉਹ ਬੰਦਾ ਉਸੇ ਮਾਹੌਲ ਦੇ ਵਿੱਚ ਢਲ ਜਾਂਦਾ। ਤਾਂ ਉਹ ਸਾਰਾ ਟੱਬਰ ਹੀ ਬੇਸ਼ਰਮਾਂ ਦਾ ਹੋ ਗਿਆ, ਨਾ ਪੁੱਤਾਂ ਨੂੰ ਸ਼ਰਮ ਰਹੀ, ਨਾ ਮਾਂ ਨੂੰ ਸ਼ਰਮ ਰਹੀ। ਤਾਂ ਇਸ ਸਾਰੇ ਗੱਲ ਗੱਲ ਦੀ ਗੁਨਾਹਗਾਰ ਕੌਣ ਸੀ? ਮਾਂ। ਕਿਉਂਕਿ ਮਾਂ ਨੇ ਆਪਦੇ ਪੁੱਤਾਂ ਨੂੰ ਪਾਲਿਆ ਹੀ ਉਸ ਮਾਹੌਲ ਦੇ ਵਿੱਚ ਸੀਗਾ। ਉਹਨਾਂ ਨੇ ਛੋਟੀ ਉਮਰ 'ਚ ਸਭ ਕੁਝ ਦੇਖਣਾ ਸ਼ੁਰੂ ਕਰਤਾ ਸੀ ਵੀ ਸਾਡੀ ਮਾਂ ਕੋਲੇ ਕਦੇ ਕੌਣ ਆਉਂਦਾ, ਕੌਣ ਆਉਂਦਾ। ਤਾਂ ਉਹਨਾਂ ਨੂੰ ਵੱਡੇ ਹੋ ਕੇ ਉਹ ਗੱਲ ਅਜੀਬ ਨਹੀਂ ਲੱਗੀ। ਤਾਂ ਪੁੱਤਾਂ ਦੀ ਸ਼ਰਮ ਵੀ ਲਹਿ ਗਈ। ਪੁੱਤ ਆਪਦੀਆਂ ਸਹੇਲੀਆਂ ਨੂੰ ਆਪਦੇ ਘਰੇ ਲੈ ਆਉਂਦੇ ਸੀਗੇ ਆਪਦੀ ਮਾਂ ਦੇ ਸਾਹਮਣੇ, ਉਹ ਦੂਜੇ ਕਮਰੇ 'ਚ ਵੜ ਜਾਂਦੇ ਸੀ, ਮਾਂ ਆਪਦੇ ਆਸ਼ਕ ਨੂੰ ਲੈ ਕੇ ਦੂਜੇ ਕਮਰੇ 'ਚ ਵੜ ਜਾਂਦੀ ਸੀ। ਦੱਸੋ ਐਸ ਤੋਂ ਵੱਧ ਕੇ ਘਟੀਆ ਕੀ ਹੋਊਗਾ? ਉਸ ਔਰਤ ਨੇ ਆਪਦੀ ਸਾਰੀ ਜ਼ਿੰਦਗੀ ਦੇ ਵਿੱਚ ਰੱਜ ਕੇ ਗੰਦ ਪਾਇਆ, ਰੱਜ ਕੇ। ਤੇ ਜਿਹੜਾ ਘਰ ਵਾਲਾ ਸੀ ਵਿਚਾਰਾ ਰੱਜ ਕੇ ਸ਼ਰੀਫ ਸੀਗਾ। ਬਹੁਤ ਜ਼ਿਆਦਾ ਸ਼ਰੀਫ ਹੋਣਾ ਵੀ ਗੁਨਾਹ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਜੇ ਤੁਸੀਂ ਬਹੁਤ ਜ਼ਿਆਦਾ ਸ਼ਰੀਫ ਹੋ ਤਾਂ ਸ਼ਰੀਫ ਬੰਦੇ ਦਾ ਦੁਨੀਆ ਫਾਇਦਾ ਚੱਕਦੀ ਹੈ, ਜਿਵੇਂ ਉਹਦੀ ਘਰ ਵਾਲੀ ਨੇ ਫਾਇਦਾ ਚੱਕਿਆ। ਘਰ ਵਾਲਾ ਵਿਚਾਰਾ ਕਮਾਈ ਕਰਦਾ ਸੀ, ਨੌਕਰੀ ਕਰਦਾ ਸੀ, ਪਰ ਘਰ ਵਾਲੀ ਪਿੱਛੋਂ ਇੰਨੀ ਕੁ ਅਯਾਸ਼ੀ ਕੀਤੀ ਕਿ ਆਪ ਖੁਦ ਨੂੰ ਵੀ ਬਿਮਾਰੀ ਲਾ ਲਈ, ਆਪਦੀ ਜ਼ਿੰਦਗੀ ਵੀ ਖਰਾਬ ਕਰਤੀ, ਘਰ ਵਾਲੇ ਦੀ ਵੀ ਜਾਨ ਲੈ ਲਈ, ਆਪਦੇ ਪੁੱਤਾਂ ਦੇ ਮੱਥੇ ਤੇ ਕਲੰਕ ਲਾਤਾ। ਸਾਰੀ ਉਮਰ ਦੇ ਪੁੱਤ ਕਿਸੇ ਕੋਲੇ ਗੱਲ ਕਰਨ ਜੋਗੇ ਨਹੀਂ ਰਹਿਣੇ ਵੀ ਤੁਸੀਂ ਕੀ ਗੱਲਾਂ ਕਰਦੇ ਹੋ, ਤੁਹਾਡੀ ਮਾਂ ਤਾਂ ਆਹ ਖੱਚਾਂ ਭੋਰਦੀ ਰਹੀ ਹੈ, ਭਈਆਂ ਨਾਲ ਰਹਿੰਦੀ ਰਹੀ ਹੈ। ਤੇ ਬਹੁਤ ਵਧੀਆ ਫੈਮਿਲੀ 'ਚੋਂ ਉਹ ਔਰਤ ਆ, ਐ ਨਹੀਂਗਾ ਕਿ ਕਿਸੇ ਮੰਨ ਲਓ ਉਹੋ ਜਿਹੇ ਪਰਿਵਾਰ 'ਚੋਂ, ਬਹੁਤ ਵਧੀਆ ਫੈਮਿਲੀ 'ਚੋਂ ਔਰਤ ਸੀ ਉਹ। ਇਸ ਕਰਕੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋ ਸਕਦਾ ਕੋਈ ਤੁਹਾਡਾ ਆਪਣਾ ਉਸ ਬਿਮਾਰੀ ਤੋਂ ਬਚ ਜਾਵੇ ਜਾਂ ਉਸ ਔਰਤ ਦੇ ਚੱਕਰਾਂ 'ਚ ਫਿਰਦਾ ਹੋਵੇ ਉਹ ਪਿੱਛੇ ਹਟ ਜੇ। ਅਸੀਂ ਸਿਰਫ ਤੁਹਾਨੂੰ ਸੁਚੇਤ ਕਰਨ ਲਈ ਵੀਡੀਓ ਪਾਉਂਦੇ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।